ਹਾਂਜੀ, ਕਿੱਦਾਂ ਬਾਬੇ? ਅੱਜ ਮਿਲਾਉਣੇ ਆ ਤੁਹਾਨੂੰ ਇੰਸਟਾਗ੍ਰਾਮ ਦੇ ਟੱਟੂ ਬਦਮਾਸ਼ ਨਵੀ ਸੁਨਿਆਰੇ ਨਾਲ। ਜੇ ਹੈੱਡਫੋਨ ਨਹੀਂ ਲਾਏ ਤਾਂ ਹੈੱਡਫੋਨ ਲਾ ਲਿਓ। ਆਜੋ ਕਰਦੇ ਹਾਂ ਵੀਡੀਓ ਸਟਾਰਟ।
ਜਾਣਦੇ ਵਿਰੋਧੀ ਕਿਵੇਂ ਚੀਕਾਂ ਕਢਵਾਈਆਂ ਨੇ, ਅਸੂਲਾਂ ਤੇ ਹੀ ਸੁਲ੍ਹਾ ਤੇ ਅਸੂਲਾਂ ਤੇ ਲੜਾਈਆਂ ਨੇ। ਆ ਦੱਬ ਕੇ ਨਾ ਕੰਮ ਕਰਵਾਉਣ ਵਾਲਿਆਂ, ਜੁਰਤ ਨਾਲ ਜ਼ਿੰਦਗੀ ਜਿਉਣ ਵਾਲਿਆਂ, ਅਸੀਂ ਬਣਦੇ ਨਹੀਂ ਬੱਲੇ।
ਸਟੇਜ ਦੇ ਮੂਹਰੇ ਬਿਠਾਉਣ ਨੂੰ ਭੈਣ ਦੀ ਫੁੱਦੀ ਇਹ ਭਗਵੰਤ ਮਾਨ ਦੇ ਚਾਚੇ ਦਾ ਮੁੰਡਾ ਗਾ, ਤੇ ਹੱਥ ਤਾਂ ਇਹਦੇ ਨਾਲ ਭੈਣ ਦੀ ਫੁੱਦੀ ਐ ਮਿਲਾਉਂਦੇ ਜਿਵੇਂ ਦਾਰਾ ਸਿੰਘ ਹੁੰਦਾ। ਦੇਣੀਆਂ ਬੁੰਡਾਂ ਭੈਣ ਦੀ ਫੁੱਦੀ, ਫਿਰ ਕਹਿੰਦੇ ਅਸੀਂ ਮਿਹਨਤ ਕੀਤੀ ਆ।
ਇੱਕ ਸੋਹਣੀਏ ਸ਼ਿਕਾਗੋ ਕੌਡੀ ਕੱਪ ਕਢਵਾਉਣਾ, ਅੰਨ੍ਹੇਵਾਹੀ ਪੈਸਾ ਦੁੱਲੇ ਬੱਗੇ ਤੇ ਉਡਾਉਣਾ।
ਫੀਲਿੰਗ ਚੈੱਕ ਕਰੋ ਮੁੰਡੇ ਦੀ, ਪੂਰੀ ਫੀਲਿੰਗ ਆ ਭੈਣ ਚੋਦ ਦੀ। ਦੇਖ, ਸਿੱਪੀ ਗਿੱਲ ਨੇ ਵੀ ਬੁੰਡ ਨਹੀਂ ਮਾਰੀ ਭੈਣ ਚੋ, ਝਾਕਿਆ ਵੀ ਨਹੀਂ ਇਹਨੂੰ। ਐ ਮੈਂ ਬਾਹਲਾ ਵੱਡਾ ਸਟਾਰ ਆ, ਟੱਟੂ ਸਟਾਰ ਆ ਤੂੰ। ਇਹ ਬੜਾ ਹਨਾ ਪੌਡਕਾਸਟਾਂ 'ਚ ਕਹਿੰਦਾ ਮੈਂ ਮਿਹਨਤ ਕੀਤੀ ਆ, ਮਿਹਨਤ ਕੀਤੀ ਆ, ਮਿਹਨਤ ਕੀਤੀ ਆ, ਵੀ ਭੈਣ ਚੋਦਾ ਬੁੰਡ ਹਿਲਾਉਣ 'ਚ ਕਿਹੜੀ ਮਿਹਨਤ ਹੁੰਦੀ ਆ?
ਆ ਲੁੱਟਦੇ ਨਜ਼ਾਰੇ ਰਹਿੰਦੇ ਵਾਰ ਉੱਤੇ ਨੀ, ਤਾਈਓ ਢਿੱਲੋਂ ਹੋਣੀਂ ਮਹਿੰਗੀ ਗੱਡੀਆਂ ਤੇ ਫਿਰਦੇ। ਹਾਂ, ਨਿੱਤ ਨਵੀਂ ਪਾਉਂਦੇ ਆ ਸਵਾਦ।
ਲਓ ਬਾਬੇ, ਦੋ ਟੱਟੇ ਇੱਕ ਫਰੇਮ 'ਚ ਦੇਖਿਆ ਕਦੇ? ਦਿਖਾ ਦੇਣਾ ਅੱਜ ਤੁਹਾਡੇ ਭਾਈ ਨੇ। ਆ ਇਹਦੇ ਨਾਲ ਵਾਲਾ ਵੀ ਪੂਰੀ ਹਵਾ ਲੈਂਦਾਗਾ। ਜਦੋਂ ਇਹਦੇ ਫਾਲੋਅਰ ਜੇ ਘੱਟ ਸੀ ਨਾ, ਇਹ ਵੀ ਪੂਰੇ ਸਿਮਰ ਦੋਰਾਹੇ ਦੇ ਪੂਰੇ ਟੱਟੇ ਲੈਂਦਾ ਸੀ। ਮੁੜ ਕੇ ਇਹਦੇ ਕੋਲ ਜਾਣੋਂ ਹਟ ਗਿਆ ਜਦੋਂ ਫਾਲੋਅਰ ਵਧ ਗਏ। ਤੇ ਬਾਕੀ ਬਾਬੇ, ਤੁਹਾਡੇ ਦੋਨਾਂ ਲਈ ਇੱਕ ਬਹੁਤ ਵਧੀਆ ਸਲਾਹ, ਜਿਵੇਂ ਵੈਦ ਆਪਣੀ ਦੁਕਾਨ ਦੇ ਬਾਹਰ ਬੋਰਡ ਤੇ ਨਹੀਂ ਲਿਖ ਦਿੰਦੇ ਖਾਨਦਾਨੀ ਵੈਦ, ਤੁਸੀਂ ਵੀ ਆਈਡੀ ਤੇ ਸਾਲਿਓ ਖਾਨਦਾਨੀ nachar ਲਿਖ ਲਓ। ਚਲੋ ਠੀਕ ਆ ਬਾਬੇ, ਵੀਡੀਓ ਨੂੰ ਕਰਦੇ ਆ ਇੱਥੇ ਐਂਡ। ਜੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।